Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਸੁਪਨੇ ਦੇ ਵਿੱਚ ਪੀਰਾਂ ਦੇ ਦਰਸ਼ਨ ਕਿਉਂ ਹੁੰਦੇ ਨੇ। ਸੁਪਨੇ ਦੇ ਵਿੱਚ ਪੀਰਾਂ ਦੇ ਦਰਸ਼ਨ ਹੋਣ ਦਾ ਕਾਰਨ ਤੁਹਾਨੂੰ ਮੈਂ ਸਾਰਾ ਦੱਸਾਂਗਾ ਵੀ ਤੁਹਾਨੂੰ ਸੁਪਨੇ 'ਚ ਕਿਉਂ ਦਰਸ਼ਨ ਦਿੰਦੇ ਨੇ ਪੀਰ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਪੀਰਾਂ ਦੇ ਸੁਪਨੇ ਦੇ ਵਿੱਚ ਦਰਸ਼ਨ ਕਿਉਂ ਹੁੰਦੇ ਨੇ ਔਰ ਉਹਦਾ ਕੀ ਕਾਰਨ ਹੈ ਕਿ ਜਿਹੜੇ ਸੁਪਨੇ 'ਚ ਪੀਰਾਂ ਦੇ ਦਰਸ਼ਨ ਹੁੰਦੇ ਨੇ ਤੇ ਉਹਦਾ ਕੀ ਮਤਲਬ ਹੁੰਦਾ ਆ। ਸਾਰਾ ਕੁਝ ਇਸ ਵੀਡੀਓ 'ਚ ਦੱਸਾਂਗਾ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲੈਣਾ, ਕਿਉਂ ਕਰਕੇ ਅੱਜ ਦੀ ਜੋ ਵੀਡੀਓ ਬਹੁਤ ਕੰਮ ਦੀ ਵੀਡੀਓ ਆ। ਜਿਹੜੇ ਲੋਕ ਭਰਮ ਭੁਲੇਖਿਆਂ 'ਚ ਬੈਠੇ ਨੇ, ਉਹਨਾਂ ਨੂੰ ਮੈਂ ਸਾਫ਼ ਦੱਸਣਾ ਚਾਹੁੰਦਾ ਇਸ ਵੀਡੀਓ ਦੇ ਮਾਧਿਅਮ ਰਾਹੀਂ ਕਿ ਪੀਰਾਂ ਦੇ ਦਰਸ਼ਨ ਹੋਣਾ ਕੀ ਕੀ ਕਾਰਨ ਬਣਦੇ ਨੇ। ਤਾਂ ਦੋਸਤੋ, ਇੱਕ ਗੱਲ ਜਦੋਂ ਆਪਾਂ ਸੋਚਦੇ ਹਾਂ ਆਪਾਂ ਸੋਚਦੇ ਹਾਂ ਕਿ ਸਾਨੂੰ ਪੀਰ ਦਰਸ਼ਨ ਦੇਣ, ਕਈ ਵਾਰ ਸਾਡੇ ਮਨ ਦੇ ਵਿੱਚ ਦਿਨ ਰਾਤ ਇੱਕੋ ਖਿਆਲ ਚੱਲਦਾ ਰਹਿੰਦਾ ਕਿ ਅਸੀਂ ਅਸੀਂ ਪੀਰਾਂ ਦੇ ਦਰਸ਼ਨ ਕਰ ਲਈਏ, ਪੀਰਾਂ ਦੇ ਦਰਸ਼ਨ ਕਰ ਲਈਏ। ਪਰ ਸਾਡੀ ਜਿਹੜੀ ਅੰਦਰੋਂ ਇੱਕ ਪੀਰਾਂ ਨੂੰ ਦੇਖਣ ਦੀ ਜਿਹੜੀ ਤਾਂਘ ਹੈ ਬਹੁਤ ਹੁੰਦੀ ਹੈ ਕਿ ਅਸੀਂ ਪੀਰ ਆਪਣੇ ਪੀਰ ਮੁਰਸ਼ਿਦ ਨੂੰ ਜ਼ਰੂਰ ਦੇਖੀਏ। ਤਾਂ ਦੋਸਤੋ, ਪੀਰਾਂ ਮੁਰਸ਼ਿਦਾਂ ਨੂੰ ਅੱਖ ਸਿੱਧੀ ਖੁੱਲ੍ਹੀ ਅੱਖ ਨਾਲ ਤਾਂ ਅਸੀਂ ਦੇਖ ਨਹੀਂ ਸਕਦੇ, ਕਿਉਂ ਕਰਕੇ ਅਸੀਂ ਏਡੇ ਤਾਕਤ ਹੈ ਨਹੀਂ ਸਾਡੇ ਦੇ ਵਿੱਚ ਕਿ ਅਸੀਂ ਸਿੱਧੀ ਖੁੱਲ੍ਹੀ ਅੱਖ ਨਾਲ ਪੀਰਾਂ ਨੂੰ ਨਜ਼ਰ ਦੇਖ ਸਕੀਏ। ਇਸ ਕਰਕੇ ਜਿਹੜਾ ਸੁਪਨੇ ਦੇ ਵਿੱਚ ਪੀਰ ਦਿਖਦੇ ਨੇ, ਉਹਦੇ ਨਾਲ ਹੁੰਦਾ ਕੀ ਹੈ, ਜਦੋਂ ਅਸੀਂ ਸੋਚ ਲੈਂਦੇ ਹਾਂ ਕਿ ਅਸੀਂ ਪੀਰ ਦੇ ਦਰਸ਼ਨ ਕਰ ਲਈਏ, ਕਿਉਂ ਕਰਕੇ ਪੀਰ ਪੈਗੰਬਰ ਉਹਨਾਂ ਦੇ ਨਾਲ ਪਤਾ ਨਹੀਂ ਕਿੰਨੇ ਕੁ ਔਲੀਏ ਨਾਲ ਚੱਲਦੇ ਨੇ, ਉਹਨਾਂ ਦੇ ਜਿਹੜੇ ਸੇਵਕ ਹੈ, ਮੁਅੱਕਲ ਕਹਿ ਲਈਏ, ਉਹ ਵੀ ਨਾਲ ਚੱਲਦੇ ਆ। ਅਤੇ ਕਿਉਂ ਕਰਕੇ ਪੀਰ ਪੈਗੰਬਰ ਹਮੇਸ਼ਾ ਆਪਾਂ ਸੋਚਦੇ ਕਿ ਪੀਰ ਪੈਗੰਬਰ ਉਹ ਵੀ ਭਗਤੀਆਂ 'ਚ ਬੈਠੇ ਨੇ, ਉਹ ਵੀ ਭਗਤੀਆਂ ਕਰ ਰਹੇ ਨੇ, ਬਹੁਤ ਤਪ ਕਰ ਰਹੇ ਨੇ। ਉਹਨਾਂ ਦੇ ਤਪ ਦੇ ਵਿੱਚ ਵੀ ਉਹਨਾਂ ਨੂੰ ਸਮਾਂ ਨਹੀਂ ਮਿਲ ਪਾਉਂਦਾ ਕਿ ਸਾਡੇ ਸਾਨੂੰ ਦਰਸ਼ਨ ਦੇ ਸਕਣ ਹਰ ਇੱਕ ਪੀਰ। ਇਸ ਕਰਕੇ ਜਿਹੜੇ ਸੁਪਨੇ ਦੇ ਵਿੱਚ ਜਿਹੜੇ ਮੁਅੱਕਲ ਆਉਂਦੇ ਆ, ਉਹਨਾਂ ਦੇ ਰੂਪ ਦੇ ਵਿੱਚ ਆਉਂਦੇ ਆ। ਮੁਅੱਕਲ ਜਿਹੜੇ ਹੁੰਦੇ ਆ, ਉਹਨਾਂ ਦੇ ਸੇਵਾਦਾਰ ਹੁੰਦੇ ਆ, ਪੀਰ ਉਹਨਾਂ ਨੂੰ ਹੀ ਭੇਜਦੇ ਆ ਦਰਸ਼ਨ ਦੇਣ ਲਈ। ਜਦੋਂ ਸਾਨੂੰ ਉਹਨਾਂ ਦੇ ਦਰਸ਼ਨ ਹੋ ਜਾਂਦੇ ਆ, ਸਮਝ ਲਓ ਅਸੀਂ ਆਪਣੇ ਪੀਰ ਦੇ ਦਰਸ਼ਨ ਕਰ ਲਏ। ਪਰ ਦੂਜੀ ਗੱਲ ਇੱਥੇ ਨਹੀਂ ਮੁੱਕਦੀ, ਪੀਰ ਜਿਹੜੇ ਪੀਰਾਂ ਦੇ ਦਰਸ਼ਨ ਹੁੰਦੇ, ਇੱਕ ਤਾਂ ਸਾਡੀ ਸੋਚ 'ਤੇ ਨਿਰਭਰ ਹੁੰਦਾ ਆ ਕਿ ਅਸੀਂ ਸੋਚ ਕੇ ਬੈਠੇ ਹਾਂ ਕਿ ਸਾਨੂੰ ਪੀਰਾਂ ਦੇ ਦਰਸ਼ਨ ਜ਼ਰੂਰ ਹੋਣ, ਤਾਂ ਇਸ ਕਰਕੇ ਹੁੰਦੇ ਆ ਸਾਨੂੰ ਪੀਰਾਂ ਦੇ ਦਰਸ਼ਨ। ਅਗਰ ਮਨ ਦੇ ਵਿੱਚ ਸੱਚੀ ਸ਼ਰਧਾ ਹੋਵੇ ਤਾਂ ਪੀਰਾਂ ਦੇ ਦਰਸ਼ਨ ਜ਼ਰੂਰ ਹੁੰਦੇ ਨੇ। ਦੂਸਰੀ ਗੱਲ, ਜਦੋਂ ਅਸੀਂ ਸੇਵਾ ਰੱਖ ਲੈਂਦੇ ਹਾਂ, ਕਿਸੇ ਨੇ ਪੰਜ ਚੌਂਕੀਆਂ ਰੱਖੀਆਂ ਹੁੰਦੀਆਂ, ਕਿਸੇ ਨੇ ਚਿੱਲਾ ਕੱਢਿਆ ਹੁੰਦਾ ਪੀਰਾਂ ਦਾ ਕਿ ਪੀਰਾਂ ਦੇ ਦਰਸ਼ਨ ਹੋਣ। ਜਦੋਂ ਚਿੱਲਾ ਕੰਪਲੀਟ ਹੋ ਜਾਂਦਾ, ਚਿੱਲੇ ਦੇ ਕੰਪਲੀਟ ਹੋਣ ਦੇ ਵਿੱਚ ਵਿੱਚ ਜਦੋਂ ਸਾਡੇ ਦੋ ਜਾਂ ਤਿੰਨ ਵੀਰਵਾਰ ਕੰਪਲੀਟ ਹੁੰਦੇ ਨੇ, ਉਹਦੇ ਵਿੱਚ ਵੀ ਸਾਨੂੰ ਪੀਰਾਂ ਦੀ ਸੁਪਨੇ ਨਜ਼ਰ ਆਉਂਦੇ ਨੇ, ਪੀਰ ਸੁਪਨਿਆਂ ਦੇ ਵਿੱਚ ਦਰਸ਼ਨ ਦੇ ਕੇ ਜਾਂਦੇ ਆ ਸਾਨੂੰ।
ਜਿਹੜੇ ਦਰਸ਼ਨ ਹੁੰਦੇ ਆ ਪੀਰਾਂ ਦੇ, ਉਹ ਸਾਨੂੰ ਸਾਡੀ ਭਗਤੀ ਦੇ ਮਾਧਿਅਮ ਦੇ ਨਾਲ ਹੁੰਦੇ ਆ। ਸਾਡੀ ਭਗਤੀ ਤੋਂ ਖੁਸ਼ ਹੋ ਕੇ ਪੀਰ ਸਾਡੇ ਕੋਲ ਆਉਂਦੇ ਆ। ਉਹ ਸਾਨੂੰ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਨਾ ਚਾਹੀਦਾ ਕਿ ਇਹ ਸਾਡਾ ਜਿਹੜਾ ਆਪਣਾ ਸੁਪਨਾ ਇਹ ਕਿਸੇ ਨੂੰ ਦੱਸਣਾ ਵੀ ਨਹੀਂ ਹੈ, ਇਹ ਮਨ ਦੇ ਵਿੱਚ ਰੱਖਣਾ ਆ। ਜਦੋਂ ਅਸੀਂ ਸੁਪਨਾ ਦੱਸ ਦੇਵਾਂਗੇ ਕਿਸੇ ਨੂੰ ਤਾਂ ਪੀਰ ਉਸੇ ਸਮੇਂ ਤੁਹਾਡੇ ਤੋਂ ਨਾਰਾਜ਼ ਹੋ ਜਾਣਗੇ ਇਸ ਗੱਲ ਤੋਂ ਵੀ ਤੁਸੀਂ ਇਹ ਗੱਲ ਦੱਸੀ ਕਿਉਂ, ਉਹ ਖੁਸ਼ ਨਹੀਂ ਹੁੰਦੇ ਇਹ ਗੱਲ ਦੱਸੋ। ਸਿਰਫ ਆਪਣੇ ਗੁਰੂ ਨਾਲ ਹੀ ਸਾਂਝੀ ਕੀਤੀ ਜਾਂਦੀ ਹੈ। ਤੋ ਇਸ ਕਰਕੇ ਸੁਪਨਾ ਪੀਰਾਂ ਵਾਲਾ ਜਿਹੜਾ ਪੀਰਾਂ ਦੇ ਦਰਸ਼ਨ ਹੋਣ ਤੱਕ ਕਦੀ ਕਿਸੇ ਨੂੰ ਦੱਸਣਾ ਨਹੀਂ ਗਾ, ਇਹਨੂੰ ਮਨ ਦੇ ਵਿੱਚ ਹੀ ਰੱਖ ਲੈਣਾ। ਤਾਂ ਜਦੋਂ ਇਹ ਜਿਹੜੇ ਦਰਸ਼ਨ ਹੈ ਕਿਉਂ ਹੁੰਦੇ ਆ, ਹੁੰਦੇ ਕਿਉਂ ਆ? ਕਈ ਵਾਰ ਕੀ ਹੁੰਦਾ ਹੈ ਕਿ ਤੁਸੀਂ ਕੋਈ ਭਗਤੀ ਵੀ ਨਹੀਂ ਕੀਤੀ ਹੁੰਦੀ, ਨਾ ਪੀਰਾਂ ਨੂੰ ਯਾਦ ਕੀਤਾ ਹੁੰਦਾ, ਤੁਹਾਡੇ ਬਾਰ-ਬਾਰ ਸੁਪਨਿਆਂ 'ਚ ਪੀਰ ਨਜ਼ਰ ਆਉਂਦੇ ਆ। ਉਹਦਾ ਕੀ ਕਾਰਨ? ਜਦੋਂ ਬਾਰ-ਬਾਰ ਸੁਪਨੇ ਸੁਪਨਿਆਂ ਦੇ ਵਿੱਚ ਪੀਰ ਨਜ਼ਰ ਆਉਂਦੇ ਆ, ਉਹ ਸਾਡੀ ਪੁਰਾਣੀ ਜਿਹੜੀ ਪਿਛਲੇ ਜਨਮ ਦੀ ਭਗਤੀ ਕੀਤੀ ਹੁੰਦੀ ਹੈ ਉਹਦੇ ਕਾਰਨ ਸਾਨੂੰ ਪੀਰ ਬਾਰ-ਬਾਰ ਨਜ਼ਰ ਆਉਂਦੇ ਆ। ਸੁਪਨੇ ਦੇ ਵਿੱਚ ਪੀਰ ਦਿਖਾਈ ਦਿੰਦੇ ਆ, ਪੀਰ ਆਪਣਾ ਚੋਲੇ ਦੇ ਵਿੱਚ ਨਜ਼ਰ ਆਉਂਦੇ ਆ, ਹਰੇ ਚੋਲੇ ਦੇ ਵਿੱਚ ਆਉਂਦੇ ਆ, ਕੋਈ ਵਾਈਟ ਚੋਲੇ 'ਚ ਆਉਂਦੇ ਆ ਪੀਰ। ਇਸ ਕਰਕੇ ਪਿਛਲੇ ਜਨਮ ਦੀ ਜਿਹੜੀ ਭਗਤੀ ਸਾਡੀ ਕੀਤੀ ਹੁੰਦੀ ਹੈ, ਉਸ ਭਗਤੀ ਦੀ ਸ਼ਕਤੀ ਦੇ ਨਾਲ ਜਿਹੜਾ ਅਸੀਂ ਭਗਤੀ ਕੀਤੀ ਹੁੰਦੀ ਪੀਰਾਂ ਦੀ, ਅਸੀਂ ਤਾਂ ਭੁੱਲ ਜਾਂਦੇ ਹਾਂ ਇਸ ਸੰਸਾਰ ਦੇ ਵਿੱਚ ਆ ਕੇ ਮੋਹ ਮਾਇਆ ਦੇ ਵਿੱਚ ਫਸ ਜਾਂਦੇ ਹਾਂ। ਅਤੇ ਜਿਹੜੇ ਪੀਰ ਹੈ ਉਹ ਕਦੀ ਨਹੀਂ ਭੁੱਲਦੇ ਕਿ ਜਿਹਨੇ ਜਿਹਨਾਂ ਨੇ ਸਾਡੀ ਪਿਛਲੀ ਜਨਮ 'ਚ ਭਗਤੀ ਕੀਤੀ ਹੁੰਦੀ ਹੈ ਉਹਦਾ ਫਲ ਦੇਣ ਵੀ ਜ਼ਰੂਰ ਆਉਂਦੇ ਆ। ਸੋ ਇਸ ਕਰਕੇ ਵੀ ਪੀਰ ਖੁਸ਼ ਹੋ ਕੇ ਨਜ਼ਰ ਆ ਜਾਂਦੇ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਉੱਥੇ ਵੀ ਤੁਸੀਂ ਇਹ ਗੱਲ ਨੂੰ ਦੁਬਾਰਾ ਕਿਸੇ ਨੂੰ ਰਿਪੀਟ ਨਹੀਂ ਕਰਨੀ, ਦੱਸਣੀ ਨਹੀਂ ਗੀ, ਕਿਉਂ ਕਰਕੇ ਇਹ ਬਹੁਤ ਚੰਗੇ ਸੰਕੇਤ ਹੁੰਦੇ ਆ ਤੁਹਾਡੇ ਲਈ ਕਿ ਤੁਹਾਨੂੰ ਦਰਸ਼ਨ ਦੇਣ ਪੀਰ। ਜੇ ਤੁਹਾਨੂੰ ਪੀਰਾਂ ਦੇ ਦਰਸ਼ਨ ਖੁਸ਼ੀ-ਖੁਸ਼ੀ ਹੋ ਰਹੇ ਆ ਜਾਂ ਹੁੰਦੇ ਪਏ ਆ, ਫਿਰ ਉਹਨੂੰ ਜ਼ਿਆਦਾ ਕਿਸੇ ਨਾਲ ਸਾਂਝਾ ਕਰਨ ਦੀ ਲੋੜ ਨਹੀਂ ਗੀ। ਇਸ ਗੱਲ ਨੂੰ ਆਪਣੇ ਮਨ ਦੇ ਵਿੱਚ ਦਬਾ ਕੇ ਰੱਖ ਲਓ। ਫਿਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੀਰ ਆ ਤੁਹਾਡੇ ਤੋਂ ਖੁਸ਼ ਰਹਿਣਗੇ, ਮਿਹਰਬਾਨ ਰਹਿਣਗੇ। ਤੁਹਾਡਾ ਕੋਈ ਕੰਮ ਵੀ ਦੁਨੀਆ ਦਾ ਅੜਦਾ ਨਹੀਂ ਗਾ, ਸਾਰੇ ਕੰਮ ਤੁਹਾਡੇ ਰਾਸ ਹੋ ਜਾਣਗੇ, ਬਿਨਾਂ ਤੁਹਾਡੇ ਤੋਂ ਮੰਗਿਆਂ ਤੁਹਾਨੂੰ ਪੀਰ ਦੇਣਗੇ। ਸੋ ਇਸ ਕਰਕੇ ਪੀਰਾਂ ਦੇ ਦਰਸ਼ਨ ਜਿਹੜੇ ਆ ਸੁਪਨੇ ਦੇ ਵਿੱਚ ਹੁੰਦੇ ਆ, ਇਹਨਾਂ ਮੁੱਖ ਮੁੱਖ ਅਲੱਗ-ਅਲੱਗ ਕਾਰਨਾਂ ਕਰਕੇ ਪੀਰ ਦਰਸ਼ਨ ਦਿੰਦੇ ਆ। ਸੋ ਇਸ ਗੱਲ ਤੋਂ ਤੁਸੀਂ ਘਬਰਾਉਣਾ ਨਹੀਂ, ਨਾ ਕਿਸੇ ਨੂੰ ਸ਼ੇਅਰ ਕਰਨੀ ਹੈ ਕਿ ਪੀਰ ਕਈ ਵਾਰ ਪੀਰ ਸਿਰਫ ਦਰਸ਼ਨ ਹੀ ਦੇਣ ਆਉਂਦੇ ਆ, ਗੱਲ ਨਹੀਂ ਕਰ ਪਾਉਂਦੇ। ਸੋ ਇਸ ਕਰਕੇ ਕਈਆਂ ਨਾਲ ਗੱਲ ਵੀ ਹੁੰਦੀ ਆ, ਸੋ ਕੋਈ ਇਹ ਨਾ ਸੋਚਣਾ ਕਿ ਪੀਰ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੇ। ਜਦੋਂ ਜਦੋਂ ਪੂਰਾ ਸਮਾਂ ਆ ਜਾਣਾ ਤੁਹਾਡਾ, ਇੱਕ ਦਿਨ ਐਸਾ ਸਮਾਂ ਆਉਣਾ ਕਿ ਤੁਹਾਡੇ ਨਾਲ ਪੀਰ ਗੱਲ ਵੀ ਕਰਨ ਲੱਗ ਪੈਣਗੇ। ਸੋ ਇਸ ਕਰਕੇ ਜ਼ਿਆਦਾ ਇਸ ਬਾਰੇ ਸੋਚਣਾ ਨਹੀਂ ਗਾ। ਤਾਂ ਇਹੀ ਸਾਡੀ ਵੀਡੀਓ ਸੀ ਅੱਜ ਦੀ। ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੋਈ ਗੱਲ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ। ਮਾਲਕ ਭਲੀ ਕਰੇ, ਕਿਰਪਾ ਕਰੇ ਤੁਹਾਡੇ ਤੇ।